ਲੈ ਭਾਈ, ਸੁੱਖ ਨਾਲ ਬੋਰ ਲੱਗ ਰਿਹਾ ਆਪਣੇ, ਵਾਹਿਗੁਰੂ ਤੰਦਰੁਸਤੀ ਰੱਖੇ। ਉਧਰ ਮਿਸਤਰੀ ਨੂੰ ਰੋਟੀ ਜਾਣੀ ਚਾਹ ਫੜਾ ਕੇ ਆਏ ਆਂਗੇ ਤੇ ਉਹਨਾਂ ਨੇ ਚਾਹ ਪੀ ਜਾਂਦੇ ਨੇ ਵਿਚਾਰੇ। ਹੁਣ ਆਪਾਂ ਧਰਦੇ ਆਂ, ਕੜਾਹੀ ਦੀ ਤਿਆਰੀ ਕਰ ਰਹੇ ਆਂਗੇ ਤੇ ਚੀਰਦੇ ਆਂ ਖੋਪਾ, ਸਮਾਰਦੇ ਆਂ ਚੌਲ, ਗਾਉਣਾ ਗੂਣਾ ਚੁਗਦੇ ਆਂ, ਕੋਈ ਵਿੱਚੋਂ ਕੋਈ ਛਿਲਕਾ ਹੋਊਗਾ, ਕੋਈ ਸੰਡ ਸਮਾਰ ਕੇ। ਤੇ ਚਾਸ ਆਪਣੀ ਧਰੀ ਹੋਈ ਹੈ ਤੇ ਤੀਸਰੀ ਕੜਾਹੀ ਬਣੂਗੀ ਅੱਜ। ਕੱਲ੍ਹ ਮਿਸਤਰੀਆਂ ਨੂੰ ਦੂਜੇ ਬੋਰ ਤੇ ਕੰਮ ਹੋ ਗਿਆ, ਵਿਚਾਰੇ ਆਏ ਨਹੀਂ। ਤੇ ਮਹਾਰਾਜ ਤੰਦਰੁਸਤੀ ਨਾਲ ਖਾਜਾ ਵਲੀ ਆਪਣਾ ਵਧੀਆ ਬੋਰ ਲਗਾ ਦੇ ਤੇ ਸਿੱਧੇ ਪੈਪ ਜਾਈ ਜਾਣ, ਕੋਈ ਰੁਕਾਵਟ ਨਾ ਆਵੇ। ਇਹੀ ਅਰਦਾਸ ਬੇਨਤੀ ਕਰਦੇ ਆ ਵਾਹਿਗੁਰੂ ਨੂੰ, ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਤੇ ਆਪਾਂ ਮਨ ਦੇ ਔਖੇ ਨਹੀਂ ਹੁੰਦੇ ਹਨਾ ਪੀਰਾਂ ਨੂੰ, ਪੀਰ ਰਾਜੀ ਖੁਸ਼ੀ ਰਹਿਣ ਵਿਚਾਰੇ। ਤੇ ਬਰੀਕ ਬਰੀਕ ਖੋਪਾ ਕੱਟਾਂਗੇ ਆਪਾਂ। ਤੇ ਬਹੁਤ ਵਧੀਆ ਵੀਡੀਓ ਲਾਈਕ ਕਰਦੀਆਂ ਨੇ ਭੈਣਾਂ, ਧੰਨਵਾਦ ਸਾਰਿਆਂ ਦਾ। ਤੇ ਬਰੀਕ ਖੋਪਾ ਕੱਟਾਂਗੇ ਤੇ ਫਿਰ ਕੜਾਹੀ ਬਣਾਵਾਂਗੇ ਪੁੱਤ। ਬਰੀਕ ਬਰੀਕ ਕੱਟਾਂਗੇ ਇਹਨੂੰ, ਜੇ ਵੱਡੀਆਂ ਫਾੜੀਆਂ ਕਰਾਂਗੇ ਤਾਂ ਮੂੰਹ 'ਚ ਆ ਜਾਣਗੇ।
ਜੋਤ ਕਹੂ ਮੈਨੂੰ ਖੋਪਾ ਖੋਪਾ ਪਾ ਕੇ ਦਿਓ ਕੜਾਹੀ 'ਚ, ਵੱਧ ਪਾ ਦਿਆ ਕਰ।
ਤੇ ਸਾਰੇ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਇਹ ਵੀ ਬੜੀ ਖੁਸ਼ੀ ਦੀ ਗੱਲ ਹੈ। ਫਿਰ ਬਣਾਉਣ ਤੇ ਬਹੁਤ ਜੀ ਲੱਗਦਾ ਨੀਤੂ ਜੋਤ ਤੇ ਚੱਲ ਮਿਸਤਰੀਆਂ ਤਾਂ ਰੋਜ਼ ਜੀ ਲਿਆ ਹੁੰਦਾ ਗਾ। ਤੇ ਮੇਰੀਆਂ ਵੀਡੀਓਆਂ ਦੇਖ ਕੇ ਕੜਾਹੀ ਵਾਲੀਆਂ ਅੱਜ ਦੋ ਭੈਣਾਂ ਕਹਿੰਦੀਆਂ ਸਾਨੂੰ ਤਾਂ ਮੇਰੀਆਂ ਨੂੰਹਾਂ ਲੱਗਦੀਆਂ ਨੇ, ਕੋਈ ਸਾਨੂੰ ਤਾਂ ਬੀਬੀ ਜ਼ਰੂਰ ਦੇ। ਮੈਂ ਕਿਹਾ ਭਾਈ 4 ਵਜੇ ਅਸੀਂ ਜੋਤ ਲਾਵਾਂਗੇ, ਫਿਰ ਕੜਾਹੀ ਲੈ ਜਾਓ ਤੁਸੀਂ। ਅੱਜ ਮੈਂ ਚੌਲ ਤਾਂਹੀਓ ਵੱਧ ਧਰੂੰਗੀ ਤੇ ਜਦੋਂ ਖੁਸ਼ ਹੋ ਕੇ ਅਗਲਾ ਖਾਂਦਾ ਬਾਬੇ ਦੀ ਕੜਾਹੀ ਖਾਣਗੇ ਤੇ ਵਧੀਆ ਲੱਗਦੀ ਆ। ਉੱਤੋਂ ਹੋ ਰਿਹਾ ਝਾੜ ਪੁੱਤ ਹਨਾ, ਤੇ ਝਾੜ ਚ ਮਿੱਠੇ ਚੌਲ ਕੜਾਹੀ ਵਾਲੇ ਬਹੁਤ ਵਧੀਆ ਲੱਗ ਰਹੇ ਨੇ। ਬਰੀਕ ਬਰੀਕ ਖੋਪਾ ਕੱਟਾਂਗੇ, ਸੋਹਣੀ ਚਾਸ ਚੜੀ ਹੋਈ ਆ, ਸੋਹਣਾ ਤੜਕਾ ਲਾ ਕੇ ਆਪਾਂ ਖਾਜੇ ਦੀ ਕੜਾਹੀ ਬਣਾਵਾਂਗੇ ਬਾਬੇ ਦੀ। ਇਹੀ ਹੁੰਦੀ ਆ ਅਰਦਾਸ ਬੇਨਤੀ ਹਨਾ।
ਕੱਲ੍ਹ ਨੂੰ ਬੋਰ ਲੱਗ ਜੂ ਆਪਣਾ, ਪਰਸੋਂ ਨੂੰ ਸਮਾਨ ਪੈ ਜੂਗਾ। ਜੇ ਕੱਲ੍ਹ ਆਏ ਹੁੰਦੇ ਅੱਜ ਬੋਰ ਲੱਗ ਜਾਣਾ।
ਹਾਂ, ਫਿਰ ਕੱਲ੍ਹ ਇਹਨਾਂ ਨੇ ਉੱਧਰ ਕੰਮ ਕੀਤਾ।
ਕੱਲ੍ਹ ਨੂੰ ਤੜਕੇ ਸਮਾਨ ਪੈ ਜਾਣਾ, ਚੱਲ ਕੰਮ ਨਿਬੜ ਜੂ।
ਹੋਰ ਦੋ ਮਸ਼ੀਨਾਂ ਨੇ ਇਹਨਾਂ ਕੋਲੇ, ਉੱਧਰ ਕੰਮ ਕਰੇ।
ਹੋਰ ਹੁਣ ਤਾਂ ਡਿੱਕਾ ਬਹੁਤ ਹੋਇਆ ਪਿਆ, ਚਲੋ ਲੱਗ ਜੂਗਾ ਬੋਰ। ਚਲੋ ਐਂ ਜੇ ਬੋਰ ਲੱਗੇ ਕੋਈ ਹੋਰ ਕੰਮ ਕਰਦੇ ਹੋਈਏ।
ਹੋਰ।
ਫਿਰ ਆਪਾਂ ਘਰ ਢਾਉਣ ਲੱਗਣਾ ਜੀ, ਫਿਰ ਉੱਧਰ ਹੋ ਜਾਂਗੇ, ਫਿਰ ਤੂੜੀ ਤਾੜੀ ਬਾਹਰ ਹੀ ਕੱਢਣੀ ਆ।
ਘਰ ਢਾਉਣ ਨੂੰ ਕਿਹੜਾ ਜੀ ਕਰਦਾ ਕਿ ਤੂੜੀ ਤਾਂ ਸਾਰਾ ਹੀ ਖਰਾਬ ਹੋ ਗਿਆ।
ਤੂੜੀ ਤਾਂ ਸਾਰੀ ਗਲ ਗਈ ਮੁਸ਼ਕ ਮਾਰ।
ਕੀ ਕਰੀਏ ਫਿਰ?
ਸਾਡੇ ਊਂ ਦੂਜੀ ਤੂੜੀ ਤਾਂ ਜੀ ਸਾਡੇ ਮਤਲਬ ਕਿ ਹੈਗੀਆਂ ਨੇ ਤੂੜੀ ਬਥੇਰੀ ਹੈ, 50-55 ਟਰਾਲੀਆਂ ਨੇ ਤੂੜੀ ਦੀਆਂ, ਬਹੁਤ ਆ, ਵੇਚਾਂਗੇ ਬਥੇਰੀ ਸੁੱਖ ਨਾਲ, ਕੋਈ ਘਾਟ ਨਹੀਂ। ਤੇ ਜਿਹੜੀ ਅੰਦਰ ਮੈਸਾਂ ਨੂੰ ਖਾਣ ਨੂੰ ਪਾਈ ਤੀ ਪੰਜ ਨੌ ਟਰਾਲੀਆਂ ਤੀ, ਜਿਹਦੇ ਚੋਂ ਚਾਰ ਕੁ ਤਾਂ ਲੱਗ ਗਈਆਂ, ਪੰਜ ਛੇ ਟਰਾਲੀਆਂ ਗਲ ਗਈਆਂ ਸਾਡੀ।
ਬਾਹਲੇ ਚੰਗਾ ਇਹਨਾਂ ਦੇ ਤਾਂ।
ਚੱਲ ਇਹਦੇ ਵਿੱਚੋਂ ਅੱਧ ਤਾਂ ਨਿਕਲ ਆਊਗਾ, ਅੱਧ ਤਾਂ ਫਿਰ ਵੀ ਖਰਾਬ ਹੋ ਗਿਆ ਨਾ।
ਸੁਕਾ ਸੁਕਾ ਪਾਉਣੀ ਪਊ, ਹੁੰਦਾ ਤਾਂ ਕੁਛ ਨਹੀਂ।
ਨਾ ਬੀਬੀ, ਇਹ ਉੱਲੀ ਪੈ ਗਈ ਇਹਨੂੰ, ਮੈਸਾਂ ਬਿਮਾਰ ਹੋ ਜਾਣਗੀਆਂ।
ਉੱਲੀ ਪੈ ਗਈ।
ਐਵੇਂ 10,000 ਦੀ ਤੂੜੀ ਪਿੱਛੇ ਪਸ਼ੂ ਨੂੰ ਕੁਛ ਹੋ ਗਿਆ, ਫੇਰ ਕੀ ਕਰਾਂਗੇ? ਜੇ ਇੱਕ ਪਸ਼ੂ ਢਿੱਲਾ ਹੋਵੇ 10,000 ਤਾਂ ਊਂ ਹੀ ਲੱਗ ਜਾਂਦਾ।
ਲੱਗ ਜਾਂਦਾ ਭਾਈ, ਸੱਚੀ ਗੱਲ ਹੈ। ਮਹਾਰਾਜ ਤੰਦਰੁਸਤੀ ਰੱਖੇ। ਚੱਲ ਆਪਣੇ ਤਾਂ ਹੈਗੀ ਆ, ਜਿਨ੍ਹਾਂ ਦੇ ਸਾਰੀ ਭਿੱਜ ਗਈ।
ਹੋਰ ਵਿਚਾਰੇ ਜਿਨ੍ਹਾਂ ਦੇ ਕੁੱਪਾਂ ਨੇ ਕੁੱਪ ਰੁੜ ਗਏ ਖੇਤਾਂ 'ਚ। ਆਪਣੇ ਤਾਂ ਵੀ ਪਿੰਡਾਂ ਨੇ ਪਿੰਡ ਉੱਧਰ ਨਾ ਢਾਣੀਆਂ 'ਚ ਲੋਕ ਬੈਠੇ ਨੇ ਉੱਧਰ ਦਰਿਆ ਕੰਨੀ। ਢਾਣੀਆਂ 'ਚ ਲੋਕ ਨੇ, ਉਹਨਾਂ ਨੇ ਵਿਚਾਰਿਆਂ ਨੇ ਤੂੜੀ ਤਾਂ ਪਿੰਡ ਉੱਥੇ ਹੀ ਪਾਈ ਹੋਈ ਤੀ।
ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ। ਆਪਾਂ ਤਾਂ ਆਪਦੇ ਘਰੇ ਬੈਠੇ ਆਂ, ਸੋਹਣੀ ਰੋਟੀ ਖਾਂਦੇ ਆਂ। ਚੱਲ ਕੋਈ ਗੱਲ ਨਹੀਂ, ਜੇ ਤੂੜੀ ਤਾੜੀ ਭਿੱਜ ਗਈ ਤਾਂ ਸਭ ਠੀਕ ਹੋ ਜਾਊਗਾ। ਜਿਹੜੇ ਘਰੋਂ ਬੇਘਰ ਹੋ ਗਏ ਵਿਚਾਰਿਆਂ ਦਾ, ਉਹਨਾਂ ਦਾ ਬਾਹਲੀ ਮੁਸ਼ਕਲ ਦੀ ਗੱਲ ਹੈ। ਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ, ਪਰਮਾਤਮਾ ਇੰਨੀ ਮਾਰ ਨਾ ਕਰੀਂ ਗਰੀਬਾਂ ਨੂੰ, ਹਨਾ, ਕਿਸਾਨਾਂ ਨੂੰ ਵਿਚਾਰਿਆਂ ਨੂੰ ਇੰਨੀ ਮਾਰ ਬਿਲਕੁਲ ਨਾ ਕਰੀਂ, ਸਹਿੰਦੀ ਸਹਿੰਦੀ ਮਾਰ ਕਰੀਂ। ਓਨੀ ਕੁ ਕਰਦੀਂ ਜਿੰਨੀ ਕੁ ਅਗਲਾ ਝੱਲ ਜੇ, ਥੋੜ੍ਹੀ ਬਹੁਤੀ ਤਾਂ ਝੱਲ ਲੈਂਦਾ, ਗਾਉਣੇ ਝੁਕਦੇ ਪੁੱਤ ਇਹਨਾਂ ਚੋਂ। ਤੇ ਥੋੜ੍ਹੀ ਬਹੁਤੀ ਮਾਰ ਤਾਂ ਅਗਲਾ ਝੱਲ ਲੈਂਦਾ, ਬਹੁਤੀ ਝੱਲਣੀ ਬਹੁਤ ਔਖੀ ਆ, ਆਪਦੇ ਵਰਗੀ ਆ ਬਾਹਲਾ।
ਪੌਣੇ ਪੰਜਾਬ ਤੇ ਮਾਰ ਆ ਗਈ, ਪੌਣੇ ਪੰਜਾਬ ਤੇ।
ਫੇਰ
ਸੱਤ ਅੱਠ ਜ਼ਿਲ੍ਹੇ ਨੇ ਮਾਰ 'ਚ।
ਦੇਖ ਲੈ ਫੇਰ।
ਹੁਣ ਸਾਰਿਆਂ ਨੂੰ ਪਤਾ ਹੀ ਹੈ ਜੀ, ਇਹ ਤਾਂ ਦੱਸਣ ਦੀ ਲੋੜ ਨਹੀਂ, ਸੱਤ ਅੱਠ ਜ਼ਿਲ੍ਹਿਆਂ ਦਾ ਨੁਕਸਾਨ ਬਹੁਤ ਹੋਇਆ। ਚੱਲ ਜਦੋਂ ਆਪਾਂ ਘਰੇ ਗੱਲਾਂ ਕਰਦੇ ਆ ਨਾ, ਗੱਲਾਂ 'ਚ ਤਾਂ ਫਿਰ ਗੱਲ ਹੋ ਜਾਂਦੀ ਹੈ। ਬਹੁਤ ਮਨ ਦੁਖੀ ਵਾਲੀ ਗੱਲ ਹੀ ਹੋ ਜਾਂਦੀ ਦੇਖ ਕੇ। ਆਹ ਟੀਵੀ 'ਚ ਸਾਰਾ ਦਿਨ ਦੇਖੀ ਜਾਂਦੇ ਆ ਤੇ ਮਨ ਦੁਖੀ ਰਹਿੰਦਾ ਸਮਾਂ ਦੇਖ ਕੇ ਬਹੁਤ।
ਕੀ ਕਰਿਆ ਜਾਵੇ ਭਾਈ ਫਿਰ, ਔਖਾ ਬਹੁਤ ਹੈ। ਮੂਹਰੇ ਫਸਲ ਬੀਜਣ ਦੇ ਵੀ ਆਸ ਨਹੀਂ, ਜਿਨ੍ਹਾਂ ਦੇ ਘੱਗਰ ਘੁੱਗਰ ਡਿੱਗ ਪਿਆ ਖੇਤਾਂ 'ਚ, ਬਾਹਲਾ ਹੀ ਔਖਾ ਗਾ।
ਹੋਰ ਬਰੇਤੀ, ਰੇਤਾ ਕਹਿੰਦੇ ਨੇ, ਘੱਗਰ ਨਹੀਂ, ਰੇਤਾ।
ਅੱਛਾ, ਘੱਗਰ, ਮੈਨੂੰ ਕਹਿੰਦੇ।
ਬਰੇਤੀ ਚੜ੍ਹ ਕੇ ਬਾਹਣਾਂ 'ਚ ਆ ਗਈ ਦਰਿਆ ਨਾਲ।
ਲੈ ਦੱਸ।
ਉਹ 4-4 ਫੁੱਟ ਰੇਤਾ, ਕਿਤੇ ਕਿਤੇ 5-5 ਫੁੱਟ ਵੀ।
ਵਿਚਾਰਿਆਂ ਨੂੰ ਉਹ ਸਮਾਰਨ ਦਾ ਵੀ ਬੜਾ ਦੁੱਖ ਹੈ।
ਹੋਰ ਉਹ ਸਾਰੀ ਚੱਕਣੀ ਪਊਗੀ। ਚੱਕ ਵੀ ਨਹੀਂ ਸਕਦੇ, ਸਰਕਾਰ ਉਹ ਤੇ ਪਾਬੰਦੀ ਲਾ ਦਿੰਦੀ ਹੈ, ਬਾਹਲੇ ਪੰਗੇ ਨੇ।
ਹੋਰ ਬਹੁਤ ਔਖਾ ਹੈਗਾ। ਕੀ ਕਰਿਆ ਜਾਵੇ ਭਾਈ, ਚਲੋ ਰੱਬ ਦੀ ਮਰਜ਼ੀ ਹੈ, ਬੰਦੀ ਸੁੱਖ ਚਾਹੀਦੀ ਹੈ ਵਿਚਾਰੇ, ਫੇਰ ਬੰਨ੍ਹ ਲੈਣਗੇ ਘਰ ਆਪਦਾ, ਘਰ ਬੰਨ੍ਹਣਾ ਪਊ ਦੁਬਾਰੇ ਉਹਨਾਂ ਨੂੰ ਤਾਂ।
ਹੋਰ 10-20 ਸਾਲ ਪਿੱਛੇ ਵਗ ਗਏ, ਕਿਸੇ ਨੇ ਕੁੜੀ ਦਾ ਵਿਆਹ ਕਰਨਾ ਸੀ, ਕਿਸੇ ਨੇ ਕਰਜ਼ਾ ਲਾਹੁਣਾ ਸੀ, ਕਿਸੇ ਨੇ ਕੁਛ ਕਰਨਾ ਸੀ, ਸੌ ਹੁੰਦੇ ਨੇ।
ਤੇ ਆਪਾਂ ਫਸਲ ਦੇ ਸਿਰ ਤੇ ਬਹੁਤ ਉਮੀਦਾਂ ਕਰ ਲੈਂਦੇ ਹਾਂ, ਆਪਣੀ ਪੈਲੀ ਆਊਗੀ, ਆਪਣੀ ਫਸਲ ਆਊਗੀ, ਆਪਾਂ ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ। ਵਿਚਾਰਿਆਂ ਨੇ ਮਥੀ ਮਥਾਈ ਰਹਿ ਗਈ ਹੈ ਨਾ। ਕੀ ਕਰਿਆ ਜਾਵੇ ਭਾਈ, ਮਥੀ ਮਥਾਈ ਰਹਿ ਗਈ ਉਹਨਾਂ ਦੀ।
ਕਣਕਾਂ 'ਚ ਢੋਲ ਬਾਹਰੇ ਕੱਢ ਕੇ ਕਿਸੇ ਖਰਾਬ ਹੋ ਗਈ ਕਣਕਾਂ 'ਚ ਕਿਸੇ ਦੇ। ਹੁਣ ਆਪਣੇ ਦੇ ਇੱਕ ਦੋ ਘਰਾਂ ਨਾਲ ਡੁੱਬੇ ਨੇ ਘਰ, ਉਰੀ ਉਹਨਾਂ ਨੇ ਲੋਕਾਂ ਨੇ ਸਮਾਨ ਸਾਂਭਿਆ। ਉੱਥੇ ਦੇਖ ਲੈ ਸਾਰੀ ਦੁਨੀਆ ਦੀ ਡੁੱਬ ਗਈ, ਉਹ ਕੀ ਕਰਨ? ਉਹ ਕਹਿੰਦੇ ਨੇ ਨਾ ਕਿ ਜੇ ਆਪਦੀ ਆਈ ਤਾਂ ਜੇ ਕਣਕਾਂ 'ਚੋਂ ਢੋਲ ਕਢਾ, ਢੋਲਾਂ 'ਚੋਂ ਕਣਕ ਕਢਾ ਲੈਂਦਾ। ਸਿਆਣੇ ਬੰਦੇ ਕਹਿੰਦੇ ਹੁੰਦੇ
ਨੇ ਵੀ ਪਾ ਤਾਂ ਦਿੱਤੀ ਢੋਲਾਂ 'ਚ, ਖਾਊ ਕਰਮਾਂ ਵਾਲਾ। ਦੇਖ ਲੈ ਉਹ ਕਿਹੜੇ ਕੰਮ ਆਈ ਆ ਵਿਚਾਰਿਆਂ ਦੇ, ਪਾਣੀ 'ਚ ਹੀ ਗਲ ਗਈ ਹੈ ਨਾ।
ਬਹੁਤ ਨੁਕਸਾਨ ਆ। ਇੰਨਾ ਨਾ ਪਾਣੀ ਆ 60 ਫੁੱਟ, ਸੋਫੇ ਅੰਦਰ ਜਿੰਨੇ ਸੂਟ ਦੀ ਪਾਉਣ ਵਾਲੇ, ਕੱਪੜਾ ਲੀੜਾ ਪੇਟੀਆਂ 'ਚ ਸਭ ਖਰਾਬ ਹੋ ਗਿਆ। ਹੁਣ ਜਾਂ ਕਿਉਂ ਪਾਣੀ ਉੱਤਰ ਗਿਆ, ਜਦੋਂ ਘਰੇ ਵੜੇ ਲੋਕ ਐਂ ਕੱਢ ਕੱਢ ਧੁੱਪੇ ਧਰੀ ਜਾਂਦੇ ਨੇ, ਦੇਖਿਆ ਨਹੀਂ ਜਾਂਦਾ ਵੀਡੀਓ 'ਚ, ਬੁਰਾ ਹਾਲ ਆ।
ਬਹੁਤ ਔਖਾ ਭਾਈ, ਬਹੁਤ ਹੀ ਔਖਾ। ਚਲੋ ਪਰਮਾਤਮਾ ਦੀ ਮਰਜ਼ੀ ਹੈ, ਜਿਵੇਂ ਉਹਨੂੰ ਚੰਗਾ ਲੱਗਦਾ ਹੈ ਨਾ। ਹਲੇ ਵੀ ਕਹਿੰਦੇ ਆ, ਪਰਮਾਤਮਾ ਬੰਦੀ ਸੁੱਖ ਰੱਖੀ ਜਾਵੇ। ਇਹ ਤਾਂ ਪਹਿਲੇ ਦਿਨ ਤੋਂ ਹੀ ਨੇ ਮਾਰਾਂ ਤਾਂ, ਐਤਕੀਂ ਬਾਹਲੇ ਸਾਲਾਂ ਬਾਅਦ ਹੋਈ ਹੈ ਤੇ ਮਾਰਾਂ ਪਹਿਲੇ ਦਿਨ ਤੋਂ ਹੀ ਪੈਂਦੀਆਂ ਨੇ।
ਜ਼ਿਮੀਂਦਾਰ ਨੂੰ ਤਾਂ ਮਾਰ ਪੈਂਦੀ ਆਈ ਹੈ ਨਾ।
ਹਾਂ, ਬਾਹਲੀਆਂ ਮਾਰਾਂ ਤਾਂ ਦੇਖੀਆਂ ਨੇ, ਤਾਂ ਬਹੁਤ ਜ਼ਿਆਦਾ ਮਾਰਾਂ ਪੈਂਦੀਆਂ ਨੇ ਪਾਣੀ। 2-2 ਮੀਲ ਅਸੀਂ ਖੇਤ ਦੂਰ ਹੁੰਦੇ, ਪਾਣੀ 'ਚ ਹੀ ਚਲੇ ਜਾਂਦੇ ਸਾਡੇ।
ਗਾਉਣਾ ਤਾਂ ਹੈ ਨਹੀਂ ਕੋਈ, ਹੈ ਨਾ? ਉਹ ਕੋਈ ਚੁਗਦੇ ਜਿਹੇ ਹੈਗਾ ਸੰਡ ਤਾਂ।
ਰੋੜੀ ਜਿਹੀ ਆਏ ਨੇ ਕੋਈ ਮਾੜੀ ਮੋਟੀ, ਉਹ ਦੇਖ ਲੈ।
ਉਹ ਰੋੜੀ ਪੱਕੀ ਆ, ਕੋਈ ਮੰਡੀਆਂ ਮੁੰਡੀਆਂ 'ਚ ਹੀ ਰਲ ਜਾਂਦੀ ਆ ਉਹ। ਪੱਥਰ ਜਾ ਕਦੇ ਕਦੇ।
ਪਥਰੀ ਜਿਹੀ ਆਉਂਦੀ ਆ ਕੋਈ। ਇਹ ਜੋ ਆਏ ਨੇ ਔਖਾ ਪੱਟੀ ਸਾਰਾ ਸਵਾਰ ਗਲ ਜਾਣਾ।
ਹੋਰ ਜੜ ਥੱਲੇ ਆ ਜਾਂਦਾ। ਕਦੇ ਕਦੇ ਦਾਲ 'ਚ ਵੀ ਆ ਜਾਂਦਾ, ਦਾਲ 'ਚ ਜੀਰੇ 'ਚੋਂ ਆਉਂਦਾ ਪੱਥਰ।
ਹਾਂ, ਉਹ ਜਾਂ ਮੂੰਗੀ ਮਾਂਗੀ ਚ।
ਫੇਰ ਬਰੀਕ।
ਜਿਹੜੀ ਦੁਕਾਨ ਤੋਂ ਲੈਂਦੇ ਆ, ਉਹ ਚ ਆਏ।
ਚਾਸ ਵੀ ਰਿੱਝ ਗਈ ਹੁਣ, ਦੇਖ ਕੇ ਆਈ ਹਾਂ, ਉਹਨੇ ਮੈਂ ਕਢਾ ਕੇ ਆਈ।
ਵਧੀਆ ਕਿਰਪਾ ਕਰੇ ਇਹਨਾਂ ਤੇ, ਵਧੀਆ ਕੰਮ ਚੱਲੇ ਜੀ ਤੇ ਵਧੀਆ ਠੀਕ ਹਿਸਾਬ ਨਾਲ ਚੱਲੇ, ਇਹ ਨਹੀਂ ਮਿਆਰ ਆਪਣੇ ਚੱਲੇ, ਘੱਟ ਨਾ ਚੱਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਟੈਂਕੀ ਮਜ਼ਦੂਰਾਂ ਦਾ ਵਾਸੀ ਹਾਂ, ਸਾਰਾ ਕੰਮ ਜਾਣਦਾ ਐ ਨਹੀਂ ਵੀ ਕੰਮ ਨਹੀਂ ਜਾਣਦਾ ਬੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਬਾਬਿਆਂ ਦੀ ਮੱਥਾ ਟੇਕ ਰਹੇ ਹਾਂ ਜੀ।
ਹੈਂ? ਹਾਂਜੀ, ਦੇਖੋ।
ਤੇ ਅੱਜ ਤੁਹਾਨੂੰ ਲੈ ਚੱਲਦੇ ਆਂ ਬਾਹਰਲੇ ਘਰੇ, ਚੱਲਦੇ ਆਂ, ਕਰਦੇ ਆਂ ਗੱਲਾਂ ਬਾਤਾਂ। ਦੇਖੋ ਜੀ ਕਤੂਰੇ। ਸਾਰੇ ਭੱਜੇ ਆਉਂਦੇ ਹੁਣ ਤਾਂ। ਉਹ ਬੈਠਾ ਇੱਕ, ਦੇਖੋ ਕਿਵੇਂ ਮੂੰਹ ਕਰਦਾ, ਉਂਗਲੀ ਚੱਟਦਾ। ਇਹ ਤੈਨੂੰ ਰੋਟੀ ਪਾਵਾਂ। ਜਦੋਂ ਬੀਬੀ ਆਈ ਨਾ ਦੁੱਧ ਪਾਉਣ, ਉਦੋਂ ਪਾ ਕੇ ਜਾਊਗੀ, ਠੀਕ ਆ? ਓਕੇ। ਉਹ ਆ ਗਈ, ਉਹ ਆ ਗਈ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਏ। ਦੇਖੋ ਜੀ, ਮੇਰੇ ਪੈਰ ਚੱਟੂਗਾ, ਉਂਗਲੀ। ਆਈ, ਚੱਟ ਦੇਗਾ। ਕੁੱਤੇ ਕਿਤਾਰੀਆਂ ਕਰਦੇ, ਓਏ, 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 ਓਏ। ਤਾਂ ਹਜੇ ਵਿਚਾਰੇ ਸੁਸਤ ਜਿਹੇ ਉੱਥੇ ਬੈਠੇ ਨੇਗੇ। ਆ ਭੱਜੇ ਆ ਗਏ। ਤੇ ਹੁਣ ਦੇਖੋ ਜੀ ਕਿੰਨਾ ਸੋਹਣਾ ਵੀ ਜੀ। ਬੋਰ ਚੋਂ ਨਾਲ ਤਾਂ ਨਿਕਲਦੀ ਆ ਬਰੇਤੀ, ਨਾਲੇ ਪੋਚਾ ਨਿਕਲਿਆ ਸੀਗਾ, ਮੈਂ ਇੱਧਰ ਰੱਖਤਾ ਸੀਗਾ। ਚਲੋ ਮੈਂ ਕਿਹਾ ਹਨਾ ਚੁੱਲ੍ਹਾ ਲਿਪਿਆ ਜਾਂਦਾ। ਇੱਕ ਮੈਂ ਇੱਥੇ ਬਣਾਤੀ ਸੀ, ਇੱਕ ਮੈਂ ਜੀ ਪਾਥੀ ਇੱਥੇ ਬਣਾਤੀ ਸੀਗੀ। ਮੈਂ ਕਿਹਾ ਚਲੋ ਹਨਾ ਚੁੱਲ੍ਹਾ ਲਿਪਿਆ ਜਾਂਦਾ। ਉਹ ਦੇਖੋ ਜੀ, ਕਾਕਾ ਚੱਕੀ ਬੈਠੀ ਆ ਮੰਮਾ। ਓਏ।
ਬੋਰ ਆਪਣਾ ਅੱਜ ਵਗ ਗਿਆ ਜੀ 220 ਤੇ। ਪਹਿਲਾਂ ਤਾਂ ਜੀ ਅੱਧਾ ਅੱਧਾ ਦਿਨ ਮਸਾਂ ਲਾਇਆ, ਦੋ ਦਿਨ ਚਲਾਏ ਸੀ। ਇੱਕ ਦਿਨ ਤਾਂ ਦੁਪਹਿਰੇ ਚਲਾਈ ਸੀ ਮਸ਼ੀਨ, ਇੱਕ ਦਿਨ ਊਂ ਇਹਨਾਂ ਨੇ ਪਰਸੋਂ ਮੀਂਹ ਆ ਗਿਆ ਸੀ, 2-3, 4 ਘੰਟੇ ਲਾਏ ਸੀ ਬੋਰ। ਅੱਜ ਇਹਨਾਂ ਨੇ 8 ਵਜੇ ਚਲਾਤਾ ਸੀ ਸਵੇਰੇ, ਤੇ ਰੋਟੀ ਪਾਣੀ ਵੀ ਖਾਧਾ, ਮਤਲਬ ਕਿ ਸਾਰਾ ਦਿਨ ਹੀ ਚਲਾਇਆ ਅੱਜ। ਤੇ 220 ਫੁੱਟ ਦੇ ਤਕਰੀਬ ਵਗ ਗਿਆ ਬੋਰ। ਤੇ ਕੱਲ੍ਹ ਨੂੰ ਬੋਰ ਹੋ ਜਾਊਗਾ ਵਾਹਿਗੁਰੂ ਦੀ ਕਿਰਪਾ ਨਾਲ। ਬਾਬਾ ਖਵਾਜਾ ਪੀਰ ਕਰੇ ਭਲੀ, ਬਾਬਾ ਖਵਾਜਾ ਪੀਰ ਤੇ ਸੁੱਧ ਚੱਲੀ ਆ ਕੰਮ, ਕੱਲ੍ਹ ਨੂੰ ਲਵੇ ਲੱਗ ਜੂ ਕੰਮ ਤੇ ਪਰਸੋਂ ਨੂੰ ਮਾਲ ਪੈ ਜੂਗਾ। ਇੱਧਰ ਟੋਆ ਖਰਾਬ ਹੋ ਗਿਆ ਸੀ, ਚਾਰ ਲਵਲੋਂ ਪੱਟ ਕੇ ਜੋਤ ਨੇ ਕੱਢਿਆ ਸਾਫ਼ ਸਾਫ਼। ਤਕਰੀਬਨ ਮੀਂਹ ਚ ਅੱਧੀ ਟਰਾਲੀ ਚਾਰ ਦੀ ਖਰਾਬ ਹੋ ਗਈ ਸਾਡੀ। ਕਿਉਂ ਲਵੇ ਐਮਰਜੈਂਸੀ ਮਿੱਟੀ ਵੀ ਸਿੱਟਣੀ ਪਈ, ਉਹ 'ਚ ਖਰਾਬ ਹੋ ਗਈ। ਕੁਛ ਰੋਜ਼ ਪਾਣੀ ਕੱਢਦੇ ਸੀ, ਉਹ 'ਚ ਖਰਾਬ ਹੋ ਗਈ। ਅੱਧੀ ਟਰਾਲੀ ਚਾਰ ਦੀ ਖਰਾਬ ਹੋ ਗਈ। ਤੇ ਧੂੰਆਂ ਚੱਲ ਰਿਹਾ ਪੂਰਾ ਜ਼ੋਰਾਂ ਤੇ।
ਪੂਰਾ ਜ਼ੋਰਾਂ ਨਾਲ ਧੂੰਆਂ ਚੱਲ ਰਿਹਾ। ਸਾਰੇ ਖਿੜ ਜੂਗਾ ਹੁਣ। ਇਹ ਖੱਦਰ ਦੀਆਂ ਬੋਰੀਆਂ ਨੇ, ਇਹਦਾ ਧੂੰਆਂ ਬਹੁਤ ਆਉਂਦਾ ਜੀ। ਖਾਲ ਖੋਲ ਵਾਲੀਆਂ ਬੋਰੀਆਂ ਜਿਹੜੀਆਂ ਹੋਈਆਂ ਨੇ, ਧਰ ਦਿੰਦੇ ਹਾਂ। ਹੋਰ ਕੀ ਹੈ, ਪਸ਼ੂ ਜੇ ਬਿਮਾਰ ਹੋ ਗਏ, ਉਦੋਂ ਵੱਧ ਰੁਪਈਏ ਲੱਗਣ ਨੂੰ ਥਾਂ ਹੋ ਜਾਂਦਾ। ਇਹ ਬੋਰੀ 10 ਰੁਪਈਆਂ ਦੀ, 15 ਦੀ, ਕੁਛ ਨਹੀਂ ਹੁੰਦਾ। ਆਹੀ ਝਾੜ 'ਚ ਸਾਂਭ ਸੰਭਾਈ ਦਾ ਇਹੀ ਵੱਡਾ ਕੰਮ ਹੁੰਦਾ। ਉਹ ਤੱਕ ਚੜ੍ਹ ਗਿਆ ਧੂੰਆਂ, ਦੇਖ।